ਅੱਜ ਫੈਸਲਾ ਕੀਤਾ ਗਿਆ ਔਰ ਜਿਸ ਕਿਸਮ ਦੀ ਲੋਕਲ ਜਲੰਧਰ ਜਥੇਬੰਦੀ ਵੱਲੋਂ ਝੂਠੇ ਦਸਤਕਤ ਕਰਕੇ ਕਾਗਜ਼ ਵਾਪਸ ਲੈਣ ਲਈ ਜਾਂ ਸਿੰਬਲ ਵਾਪਸ ਲੈਣ ਲਈ ਛੜਿਆੰਤਰ ਰਚਿਆ ਗਿਆ ਉਹ ਸਾਰਾ ਕੁਝ ਅੱਜ ਜਲੰਧਰ ਦੀ ਪ੍ਰੈਸ ਦੇ ਤੇ ਜਲੰਧਰ ਦੇ ਲੋਕਾਂ ਦੇ ਸਾਹਮਣੇ ਆ ਔਰ ਮੈਂ ਸਮਝਦਾ ਕਿ ਪਾਰਟੀ ਪ੍ਰਧਾਨ ਸਾਹਿਬ ਨੂੰ ਇਸ ਗੱਲ ਤੇ ਪਾਰਟੀ ਛੱਡ ਦੇਣੀ ਚਾਹੀਦੀ ਹੈ ਜੇ ਤੁਸੀਂ ਆਪਣਾ ਤੱਕੜੀ ਤੇ ਚੋਣ ਨਿਸ਼ਾਨ ਤੇ ਖੜਾ ਕੀਤਾ ਹੋਇਆ ਉਮੀਦਵਾਰ ਜੇ ਤੁਸੀਂ ਅੱਜ ਕਾਗਜ਼ ਵਾਪਸ ਕਰਾ ਕੇ ਤੇ ਭਜਣਾ ਚਾਹੁੰਦੇ ਹੋ ਸ਼੍ਰੋਮਣੀ ਅਕਾਲੀ ਦਲ ਦਾ ਅਸਲ ਧੜਾ ਜਿਹੜਾ ਹੈਗਾ ਜਿਹਦੇ 'ਚ ਅੱਜ ਉਥੇ ਅਗਵਾਈ ਕਰ ਰਿਹਾ ਸਰਦਾਰ ਗੁਰਪ੍ਰਤਾਪ ਸਿੰਘ ਵਡਾਲਾ ਸਾਹਿਬ ਬੀਬੀ ਜਗੀਰ ਕੌਰ ਤੇ ਬਾਕੀ ਸਾਡੀ ਸਾਰੀ ਦੀ ਸਾਰੀ ਜਥੇਬੰਦੀ ਅਸੀਂ ਇਲੈਕਸ਼ਨ ਲੜਾਂਗੇ ਇਹ ਵਕਰੀ ਗੱਲ ਹੈ ਕਿ 2641 ਵੋਟਾਂ ਪਿਛਲੇ ਸਮੇਂ 'ਚ ਪੰਜਾਂ ਸੀ ਉਹਨੂੰ ਵਧਾ ਕੇ 5000 ਕਰਦੇ ਹਾਂ 4000 ਕਰਦੇ ਹਾਂ ਜਾਂ 7000 ਕਰਦੇ ਹਾਂ ਪਰ ਜਮ੍ਹਾਂ ਹੀ ਭੱਜ ਹੀ ਜਾਣਾ ਇਲੈਕਸ਼ਨ ਛੱਡ ਕੇ ਇਹ ਜੇ ਫੈਸਲੇ ਪਾਰਟੀ ਪ੍ਰਧਾਨ ਸਾਹਿਬ ਵੱਲੋਂ ਕਰਨੇ ਮੇਰਾ ਖਿਆਲ ਹੈ ਕਿ ਜੇ ਐਸੇ ਤਰ੍ਹਾਂ ਪਾਰਟੀ ਦੇ ਇਲੈਕਸ਼ਨਾਂ ਤੋਂ ਭੱਜਣਾ ਤੇ ਫਿਰ ਮੈਨੂੰ ਇਹ ਲੱਗਦਾ ਕਿ ਪਾਰਟੀ ਛੱਡ ਦੇਣੀ ਚਾਹੀਦੀ ਹੈ ਔਰ ਅਸਤੀਫਾ ਦੇ ਦੇਣਾ ਚਾਹੀਦਾ 104 ਸਾਲ ਪਾਰਟੀ ਦੇ ਪ੍ਰਧਾਨ ਸਰਦਾਰ ਸੁਭੀਰ ਸਿੰਘ ਜੀ ਬਾਦਲ ਸਾਹਿਬ ਵੱਲੋਂ ਜਿਸ ਕਿਸਮ ਦਾ ਅੱਜ ਫੈਸਲਾ ਕੀਤਾ ਗਿਆ ਔਰ ਜਿਸ ਕਿਸਮ ਦੀ ਲੋਕਲ ਜਲੰਧਰ ਜਥੇਬੰਦੀ ਵੱਲੋਂ ਝੂਠੇ ਦਸਕਤ ਕਰਕੇ ਕਾਗਜ਼ ਵਾਪਸ ਲੈਣ ਲਈ ਜਾਂ ਸਿੰਬਲ ਵਾਪਸ ਲੈਣ ਲਈ ਛੜਿਆੰਤਰ ਰਚਿਆ ਗਿਆ ਉਹ ਸਾਰਾ ਕੁਝ ਅੱਜ ਜਲੰਧਰ ਦੀ ਪ੍ਰੈਸ ਦੇ ਤੇ ਜਲੰਧਰ ਦੇ ਲੋਕਾਂ ਦੇ ਸਾਹਮਣੇ ਆ ਔਰ ਮੈਂ ਸਮਝਦਾ ਕਿ ਪਾਰਟੀ ਪ੍ਰਧਾਨ ਸਾਹਿਬ ਨੂੰ ਇਸ ਗੱਲ ਤੇ ਪਾਰਟੀ ਛੱਡ ਦੇਣੀ ਚਾਹੀਦੀ ਹੈ ਜੇ ਤੁਸੀਂ ਆਪਣਾ ਤੱਕੜੀ ਤੇ ਚੋਣ ਨਿਸ਼ਾਨ ਤੇ ਖੜਾ ਕੀਤਾ ਹੋਇਆ ਉਮੀਦਵਾਰ ਜੇ ਤੁਸੀਂ ਅੱਜ ਕਾਗਜ਼ ਵਾਪਸ ਕਰਾ ਕੇ ਤੇ ਭਜਣਾ ਚਾਹੁੰਦੇ ਹੋ ਸ਼੍ਰੋਮਣੀ ਅਕਾਲੀ ਦਲ ਦਾ ਅਸਲ ਧੜਾ ਜਿਹੜਾ ਹੈਗਾ ਜਿਹਦੇ ਚ ਅੱਜ ਉਥੇ ਅਗਵਾਈ ਕਰ ਰਿਹਾ ਹੈ ਸਰਦਾਰ ਗੁਰਪ੍ਰਤਾਪ ਸਿੰਘ ਵਡਾਲਾ ਸਾਹਿਬ ਬੀਬੀ ਜਗੀਰਕੌਰ ਤੇ ਬਾਤੀ ਸਾਡੀ ਸਾਰੀ ਦੀ ਸਾਰੀ ਜਥੇਬੰਦੀ ਅਸੀਂ ਇਲੈਕਸ਼ਨ ਲੜਾਂਗੇ ਇਹ ਵੱਖਰੀ ਗੱਲ ਹੈ ਕਿ 2641 ਵੋਟਾਂ ਪਿਛਲੇ ਸਮੇਂ ਚ 55 ਸੀ ਉਹਨੂੰ ਵਧਾ ਕੇ 5000 ਕਰਦੇ ਆ 4000 ਕਰਦੇ ਆ ਜਾਂ 7000 ਕਰਦੇ ਆ ਪਰ ਜਮਾਈ ਭੱਜ ਹੀ ਜਾਣਾ ਇਲੈਕਸ਼ਨ ਛੱਡ ਕੇ ਇਹੋ ਜਿਹੇ ਫੈਸਲੇ ਪਾਰਟੀ ਪ੍ਰਧਾਨ ਸਾਹਿਬ ਵੱਲੋਂ ਕਰਨੇ ਮੇਰਾ ਖਿਆਲ ਹੈ ਕਿ ਜੇ ਐਸੇ ਤਰ੍ਹਾਂ ਪਾਰਟੀ ਦੇ ਇਲੈਕਸ਼ਨਾਂ ਤੋਂ ਭੱਜਣਾ ਤੇ ਫਿਰ ਮੈਨੂੰ ਇਹ ਲੱਗਦਾ ਕਿ ਪਾਰਟੀ ਛੱਡ ਦੇਣੀ ਚਾਹੀਦੀ ਆ ਔਰ ਅਸਤੀਫਾ ਦੇ ਦੇਣਾ ਚਾਹੀਦਾ 104 ਸਾਲ ਪਾਰਟੀ ਦੇ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਸਾਹਿਬ ਵੱਲੋਂ ਜਿਸ ਕਿਸਮ ਦਾ ਅੱਜ ਫੈਸਲਾ ਕੀਤਾ ਗਿਆ ਔਰ ਜਿਸ ਕਿਸਮ ਦੀ ਲੋਕਲ ਜਲੰਧਰ ਜਥੇਬੰਦੀ ਵੱਲੋਂ ਝੂਠੇ ਦਸਤਕਤ ਕਰਕੇ ਕਾਗਜ਼ ਵਾਪਸ ਲੈਣ ਲਈ ਜਾਂ ਸਿੰਬਲ ਵਾਪਸ ਲੈਣ ਲਈ ਛੜਿਆੰਤਰ ਰਚਿਆ ਗਿਆ ਉਹ ਸਾਰਾ ਕੁਝ ਅੱਜ ਜਲੰਧਰ ਦੀ ਪ੍ਰੈਸ ਦੇ ਤੇ ਜਲੰਧਰ ਦੇ ਲੋਕਾਂ ਦੇ ਸਾਹਮਣੇ ਹੈ ਔਰ ਮੈਂ ਸਮਝਦਾ ਕਿ ਪਾਰਟੀ ਪ੍ਰਧਾਨ ਸਾਹਿਬ ਨੂੰ ਇਸ ਗੱਲ ਤੇ ਪਾਰਟੀ ਛੱਡ ਦੇਣੀ ਚਾਹੀਦੀ ਹੈ ਜੇ ਤੁਸੀਂ ਆਪਣਾ ਤੱਕੜੀ ਤੇ ਚੋਣ ਨਿਸ਼ਾਨ ਤੇ ਖੜਾ ਕੀਤਾ ਹੋਇਆ ਉਮੀਦਵਾਰ ਜੇ ਤੁਸੀਂ ਅੱਜ ਕਾਗਜ਼ ਵਾਪਸ ਕਰਾ ਕੇ ਤੇ ਭਜਣਾ ਚਾਹੁੰਦੇ ਹੋ ਸ਼੍ਰੋਮਣੀ ਅਕਾਲੀ ਦਲ ਦਾ ਅਸਲ ਧੜਾ ਜਿਹੜਾ ਹੈਗਾ ਜਿਹਦੇ 'ਚ ਅੱਜ ਉੱਥੇ ਅਗਵਾਈ ਕਰ ਰਿਹਾ ਸਰਦਾਰ ਗੁਰਪ੍ਰਤਾਪ ਸਿੰਘ ਵਡਾਲਾ ਸਾਹਿਬ ਬੀਬੀ ਜਗੀਰ ਕੌਰ ਤੇ ਬਾਕੀ ਸਾਡੀ ਸਾਰੀ ਦੀ ਸਾਰੀ ਜਥੇਬੰਦੀ ਅਸੀਂ ਇਲੈਕਸ਼ਨ ਲੜਾਂਗੇ ਇਹ ਵੱਖਰੀ ਗੱਲ ਹੈ ਕਿ 2641 ਵੋਟਾਂ ਪਿਛਲੇ ਸਮੇਂ 'ਚ 55 ਸੀ ਉਹਨੂੰ ਵਧਾ ਕੇ 5000 ਕਰਦੇ ਹਾਂ 4000 ਕਰਦੇ ਹਾਂ ਜਾਂ 7000 ਕਰਦੇ ਹਾਂ ਪਰ ਜਮਾਈ ਭੱਜ ਹੀ ਜਾਣਾ ਇਲੈਕਸ਼ਨ ਛੱਡ ਕੇ ਇਹ ਜੇ ਫੈਸਲੇ ਪਾਰਟੀ ਪ੍ਰਧਾਨ ਸਾਹਿਬ ਵੱਲੋਂ ਕਰਨੇ ਮੇਰਾ ਖਿਆਲ ਹੈ ਕਿ ਜੇ ਐਸੇ ਤਰ੍ਹਾਂ ਪਾਰਟੀ ਦੇ ਇਲੈਕਸ਼ਨਾਂ ਤੋਂ ਭੱਜਣਾ ਤੇ ਫਿਰ ਮੈਨੂੰ ਇਹ ਲੱਗਦਾ ਕਿ ਪਾਰਟੀ ਛੱਡ ਦੇਣੀ ਚਾਹੀਦੀ ਹੈ ਔਰ ਅਸਤੀਫਾ ਦੇ ਦੇਣਾ ਚਾਹੀਦਾ ਸਬਸਕ੍ਰਾਈਬ ਟੂ 1 ਇੰਡੀਆ ਚੈਨਲ ਐਂਡ ਨੈਵਰ ਮਿਸ ਐਨ ਅਪਡੇਟ